ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਆਜੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਆ ਸੀ ਮੇਰੇ ਕੋਲੇ ਅਫਸਰ ਨੇ ਬੁਲਾਏ ਹੋਏ ਸੀਗੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤੇ ਜਿੰਨੀਆਂ ਵੀ ਰਿਸ਼ਤੀਆਂ ਹੋਣਗੀਆਂ ਜਿਸ ਕਿਸਮ ਦੇ ਰਿਸ਼ਤੇ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲੈਗਲ ਕਲੋਨੀ ਨਹੀਂ ਸੀ ਬਣਨੀਣੀ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭਾਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਭਾਜ ਜਾਂਦੇ ਨੇ ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੈਗਲ ਹੈ ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਕੇ ਅੱਜ ਤੋਂ ਬਾਅਦ ਇਲੈਗਲ ਕਲੋਨੀ ਨਹੀਂ ਸੀ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆਂ ਚ ਪਲਾਟ ਲੈ ਕੇ ਗਰੀਬ ਲੈ ਕੇ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵੇਚ ਗਈ ਚਲੋ ਕੋਈ ਨਹੀਂ ਖੁਸ਼ ਹੋ ਲੈ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾ ਆਂਦੇ ਹੀ ਜੀ ਹੈ ਜੀ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਐ ਪਹਿਲਾਂ ਹੀ ਦਸਾ ਹਾਬ ਕਰ ਪਹਿਲਾਂ ਪਰ ਤੁਹਾਨੂੰ ਅਸੀਂ ਰਿਸ਼ਤੀਆਂ ਵਾਸਤੇ ਰੋਕਦੇ ਹਾਂ ਐਨੋ ਸੀ ਦੀ ਕਾਫੀ ਵੱਡੀ ਸਮੱਸਿਆ ਸੀ ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ ਤਿੰਨ ਸੀਗੇ ਪਿੰਡ ਡੇਰ ਤੋਂ ਟਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ ਉਹ ਉੱਤੋਂ ਵਗਣ ਲੱਗ ਗਿਆ ਸੀ ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਈ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ ਸੋ ਪਾੜ ਨੂੰ ਹੀ ਪੂਰਾ ਗਿਆ ਪਿੰਟਵਾਣਾ ਸਰਸੀਣੀ ਤੇ ਸੰਦਾਪੁਰ ਦੀ ਜ਼ਮੀਨ ਚ ਕੱਗਰ ਨੇ ਵੀ ਕਾਫੀ ਨੁਕਸਾਨ ਦੇ 12-12 ਫੁੱਟ ਦੇ ਖੱਡੇ ਪੈ ਗਏ ਸੁਟੇਵਾਣਾ ਤੋਂ ਥੱਲੇ ਦੇ ਪਿੰਡਾਂ ਵਾਂ ਤੇ ਤਕਰੀਬਨ 2400 ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਟਮੈਂਟ ਸੀ ਉਹਦੇ ਕੰਮ ਜਿਹੜੇ ਨੇ ਉਹੋ ਕਰਵਾਏ ਜਾ ਰਹੇ ਨੇ 5.5 ਕਰੋੜ ਰੁਪਇਆ ਲੱਗੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਗਰ ਦਾ ਇੱਕ ਤੁਪਕਾ ਵੀ ਥੋੜਾ ਨੁਕਸਾਨ ਨਹੀਂ ਕਰ ਸਕੂਗਾ 80 ਪੈਸੇ ਮੁਆਵਜੇ ਤੋਂ ਪਹਿਲਾਂ ਦਿੰਨੇ ਆ ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦੇਈਏ ਤੁਹਾਨੂੰ ਘੱਗਰ ਦੇ ਟੁੱਟਣ ਦਾ ਅਸੀਂ ਘੱਗਰੀ ਠੀਕ ਕਰ ਲਈਏ ਪਹਿਲਾਂ ਉਹਨੂੰ ਹੀ ਵਿੱਚੋਂ ਸਫਾਈ ਕਰਦੀਏ ਲੋੜ ਹੀ ਨਾ ਪਵੇ ਮੁਆਵਜ਼ੇ ਦੀ ਇਹ ਜਾਂਦਾ ਘੱਗਰ ਉਹ ਮੂਨਕ ਤੱਕ ਜਾਂਦਾ ਉੱਥੇ ਅੱਗੇ ਜਾਖਰ ਤੱਕ ਸਾਡੇ ਲਹਿਰ ਗਾ ਅੱਗੇ ਪਿੰਡਾਂ ਜਾਂਦਾ ਸਦੂਲਗੜ ਤੱਕ ਮਾਰੋ ਮਾਰ ਕਰਦਾ ਜਾਂਦਾ ਪੰਗਾ ਕੀ ਹੈ ਕੱਗਰ ਨੂੰ ਸਾਫ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਆ ਬਸ ਜੂਨ ਚੋਂ ਨਾ ਲੱਗ ਜਾਂਦਾ ਅਪ੍ਰੈਲ ਤੱਕ ਕੰਕ ਖੜੀ ਹੁੰਦੀ ਆ 15 ਅਪ੍ਰੈਲ ਤੋਂ 15 ਜੂਨ ਤੱਕ 2 ਮਹੀਨੇ ਨੇ ਬਸ ਉਦੋਂ ਮਹਿਕਮੇ ਨੂੰ ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆ ਬਜਟ ਦੇ ਵਿੱਚੋਂ ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ ਤੁਸੀਂ ਜੀਸੀ ਬੀਆਂ ਚਲਾ ਲਿਓ ਪਹਿਲਾਂ ਹੀ ਸਾਫ ਕਰ ਦਿਓ ਇਹ ਤੋਂ ਪਹਿਲਾਂ ਕੋਈ ਨੁਕਸਾਨ ਕਰੇ ਆ ਇਹਨਾਂ ਕਹਿੰਦੇ ਆ ਬਿਜ਼ਨਸ ਇਨੂੰ ਕਹਿੰਦੇ ਆ ਲੰਮੀਆ ਪਲੈਨਿੰਗ ਆ। ਬਾਕੀ ਇੱਕ ਅੰਡਰਬ੍ਰਿਜ ਦਾ ਪੰਗਾ ਇੱਥੇ ਪਾਣੀ ਖੜਦਾ ਕਿੰਨਾ ਡੀਸੀ ਸਾਹਿਬਾ ਕਿਤੇ? ਹੈ? ਪੌਣੇ 2 ਕਰੋੜ ਰੁਪਏ ਆ ਗਏ। ਉਹ ਆ ਗਈ। ਪੌਣੇ 2 ਕਰੋੜ ਦੀ ਪ੍ਰੂਵਲ ਆ ਗਈ। ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰਬ੍ਰਿਜ ਦੇ ਵਿੱਚ। ਇਸ ਪਿੰਡ ਦੇ ਵਿੱਚ ਟਿਊਬਵਲ ਹੈ ਨਹੀਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ ਉਹਦੇ ਵਾਸਤੇ ਪੈਸੇ ਆ ਗਏ ਮੈਡਮ ਪੈਸੇ ਆ ਗਏ ਕਦੋਂ ਲੱਗ ਜੂਗਾ ਕਦੋਂ ਤੱਕ ਐਸੇ ਆਪਕੇ ਟੈਂਡਰ ਟਿਊਬਲ ਕਿੱਦੇ ਚੱਲੂਗਾ ਕਿਸੇ ਬੱਚੇ ਨੂੰ ਨਾ ਪਾਣੀ ਪੀ ਕੇ ਦਾਦੂ ਕਟਨ ਕਰਾ ਲਿਓ ਐਸੇ ਮਹੀਨੇ ਆਪਾਂ ਟਿਊਬਵਲ ਲਾ ਦੇਣਾ ਤੁਹਾਡਾ ਇਹ ਤਾਂ ਮਤਲਬ ਮੈਨੂੰ ਸਮਝ ਨਹੀਂ ਆਉਂਦੀ 75 ਸਾਲ ਹੋ ਗਏ ਯਾਦ ਹੋਇਆ ਨੂੰ ਅਜੇ ਟੂਬਵਲੀ ਨਹੀਂ ਲੱਗੇ ਸੂਬਰੇ ਜੀ ਨੇ ਠੀਕ ਹੋਇਆ ਛੱਪੜਾਂ ਦਾ ਪ੍ਰੋਬਲਮ ਹੈ ਯਾਰ ਕਿੱਧਰ ਲਈ ਫਿਰੇ ਸਾਨੂੰ ਸਾਡੇ ਲੀਡਰ ਪੜ੍ਹਾਈ ਦੀਆਂ ਗੱਲਾਂ ਬਾਤ ਕਰ ਉਹ ਮੰਗਲ ਗਰੇ ਤੇ ਪਲਾਂਟ ਕੱਟੀ ਜਾਂਦੇ ਅਮਰੀਕਾ ਵਾਲੇ ਅਸੀਂ ਸ਼ਮਸ਼ਾਨ ਕੱਢ ਦਿਆਂ ਕਹਿੰਦਾ ਉੱਚੇ ਚੱਕੀ ਜਾਂਦੇ ਹਜੇ ਤੱਕ ਹੀ ਐ ਇੱਕ ਹੀ ਰੱਖਿਆ ਸਾਨੂੰ ਬੱਸ ਇੰਨਾ ਕੀ ਹੁੰਦਾ ਬੱਸ ਜਾਓ ਖਵਾਸ਼ ਮੋਟਾ ਬਾਦਿਆ ਕਰੋ ਬੱਸ ਅੱਧਾ ਯਾਰ ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦਾ ਮੈਂ ਤੁਹਾਨੂੰ ਟਿਊਬ ਲਾਂ ਛੱਪੜਾਂ ਸੀਵਰੇਜਾਂ ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹਨਾ ਉਹਨਾਂ ਕੋਲੇ ਵੱਡੀਆਂ-ਵੱਡੀਆਂ ਗੱਡੀਆਂ ਦੇਖਣਾ ਚਾਹਨਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲਦੇ ਹੋਣ ਭੱਜੀ ਜਾਂਦੇ ਆ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਕਿਉਂ ਭੱਜੀ ਜਾਂਦੇ ਆ ਗੁਰੂ ਨਾਨਕ ਦੇਵ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਕਿੱਥੇ ਜਾਈ ਜਾਂਦੇ ਆ ਜਿੱਧਰ ਨੂੰ ਮੂੰਹ ਹੋ ਜਾ ਉਧਰ ਨੂੰ ਜਾਈ ਜਾਂਦੇ ਆ ਕਾਰਨ ਕਾਰਨ ਲੀਡਰ ਕਦੇ ਕਿਸੇ ਨੇ ਕੋਈ ਉਮੀਦ ਦਿੱਤੀ ਹੋਈ ਨਹੀਂ ਵੀ ਆਏ ਕਰ ਲਾਂਗੇ ਠੀਕ ਕਰ ਲਾਂਗੇ ਥੋੜਾ ਜਿਹਾ ਠਹਿਰ ਜੋ ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕੋ ਕਹਿੰਦੇ ਹੋ ਪੀਪਾ ਕਹੋ ਜਦੋਂ ਖਾਲੀ ਹੈ ਖਜ਼ਾਨਾ ਕੋ ਕਹਿੰਦੇ ਫਿਰ ਉਹ 22 ਮਹੀਨੇ ਹੋ ਗਏ ਕਦੇ ਮੇਰੇ ਮੂੰਹ ਸੁਣਿਆ ਖਜ਼ਾਨਾ ਖਾਲੀ ਕੋਈ ਖਜ਼ਾਨਾ ਖਾਲੀ ਨਹੀਂ ਭਾਈ ਜੀ ਨੀਅਤ ਖਾਲੀ ਅਸਲ ਚਿੰਨਾਂ ਦੀ ਨੀਅਤ ਸਾਫ਼ ਹੋਵੇ ਖਜ਼ਾਨੇ ਆਪੀ ਭਰ ਜਾਂਦੇ ਆ ਪੰਜਾਬ ਦੀ ਧਰਤੀ ਇੰਨੀ ਬਰਕਤ ਵਾਲੀ ਧਰਤੀ ਹੈ ਅਸੀਂ ਲੀਕੇਜ ਰੋਕਤੀ ਪੈਸਾ ਖਜ਼ਾਨੇ ਚ ਖਜ਼ਾਨੇ ਜੋ ਪੈਸਾ ਲੋਕਾਂ ਵੱਲ ਲੋਕਾਂ ਨੂੰ ਮਿਲਦਿਆਂ ਥੋੜੇ ਪਿੰਡਾਂ ਐ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ ਐ ਮਿਲਿਆ ਹੋਵੇ ਧੀਆਂ ਨੂੰ ਪਹਿਣਾ ਨੂੰ ਮੁੰਡਿਆਂ ਨੂੰ ਬਜ਼ੁਰਗਾਂ ਨੂੰ ਜਿਨੇ ਵੀ ਰੋਕਿਆ ਬਾਈ ਇੱਕ ਮਿੰਟ ਗੱਲ ਸੁਣੀ ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ ਐ ਬੁਲਾਇਆ ਬਾਈ ਇੱਕ ਮਿੰਟ ਆ ਜੇ ਬੁਲਾ ਲੋਂਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲੋਂਗੇ ਬਾਜ ਘੁੜ ਘਰ ਦੇ ਪਾਲ ਦੇ ਫਿਰਨਗੇ ਵੀ ਕਿਹੜੇ ਥਾਣੇ ਚਾਹੀਏ ਵਿਤਾਏ ਬੁਲਾਇਆ ਕਿ ਮੈਂ ਮੁੱਖ ਮੰਤਰੀ ਨੂੰ ਹੱਦ ਹੱਦ ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵੀ ਠੀਕ ਰੱਖਣਾ ਕਾਨੂੰਨ ਵੀ ਸਹੀ ਰਹੂਗਾ ਤੁਸੀਂ ਆਪਣਾ ਜੀਵਨ ਪੱਧਰ ਉੱਚਾ ਚੱਕੋ ਆਪਣੇ ਬੱਚਿਆਂ ਨੂੰ ਪੜ੍ਹਾਓ ਜਿੰਨਾ ਪੜ੍ਹਾਇ ਜਾਓਗੇ ਸਮਝ ਲਓ ਨੌਕਰੀਆਂ ਉਨੀਆਂ ਵੱਡੀਆਂ ਹੋਈ ਜਾਣਗੀਆਂ ਇਹ ਹੋ ਨਹੀਂ ਸਕਦਾ ਕਿ ਸਿਰ 700 ਤੋਂ 680 ਨੰਬਰ ਲੈ ਕੇ ਤੁਹਾਡਾ ਬੱਚਾ ਇਸ ਕਰਕੇ ਨੌਕਰੀ ਤੋਂ ਵਾਂਝਾ ਰਹਿ ਗਿਆ ਕਿਉਂਕਿ 650 ਵਾਲੇ ਦਾ ਜਾਂ 500 ਨੰਬਰਾਂ ਵਾਲੇ ਦਾ ایم ایل اے جانو سی یا جا منتری جانو سی جانوسی کو پیسے انہیں رشوت دے کے نوکری لے لی چھ سو اسی اے کا مطلب چھ سو اَسی والا چی افسر آؤ گئی نوکری تیرا انتظار بنا, کری ہے آ جا بھائی یہ ماحول بنا اور بن رہا ہے بنا ہی جانا کری جان تھوڑا ٹائم لگ جاتا کئی بار کئی بار ٹائم لگ جاتا پر سڈے وی کمی نہیں ਕਾਗਜ਼ਾਂ ਕੂਜਾਂ ਚ ਬਹੁਤ ਪੁਰਾਣੀਆਂ ਫੈਲਾ ਪਈਆਂ ਨੇ ਉਹ ਠੀਕ ਠੂਕ ਕਰਨੀਆਂ ਨੇ ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਈਆਂ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ 'ਚ ਪਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹਾਂ ਉਹ ਖੜੀ ਆ ਨੀ ਹਾਂ ਤੇ ਉਹ ਕਹਿੰਦੀ ਆ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾਤਾ ਕਹਿੰਦੇ ਜੀ 60 ਕਿਲੋ ਹੀ ਚੱਕਣਾ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਹੈ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾਤੇ ਆ ਉਦੋਂ ਤਹਾਂ ਰੂਲਾਂ ਨੂੰ ਦੇਖਣ ਵਾਲੇ ਇਹ ਜੇ ਆਪਣੇ ਆਗੇ ਉਹ ਸਨਾਵਰ ਚ ਪੜ ਕੇ ਕੋਈ ਦੂਨ ਚੋਂ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਣੇ ਬਾਪੂ ਨੂੰ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਉਹ ਰੂਲਾਂ ਨੂੰ ਫੋਲੋ ਖਾਂ ਠੀਕ ਹੈ ਜੀ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹੋ ਜਿਹੀ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ ਚ ਕਲਿੱਕ ਕਰ ਜਾਂਦੀਆਂ ਨੇ ਵੀ ਐ ਕਿਉਂ ਹੋ ਗਿਆ ਵੀ ਕੀ ਨੇ ਬਣਾਏ ਰੂਲੇ ਹੈ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਚੋ ਕੁੜੀਆਂ ਕ੍ਰਿਕਟ ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਕੋਲੀਸ਼ਨ ਤਾਂ ਹੈਗੀ ਆ ਮੁੰਡੇ ਕੁੜੀਆਂ ਨੌਕਰੀ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾਰ ਫਸਟੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਇਲ ਮੰਗਾਉਂਗਾ ਔਰ ਭੈਣੇ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ ਇਹ ਕਿੱਥੇ ਰੂਲ ਬਣਾਤੇ ਪਤਾ ਨਹੀਂ ਕਿੱਥੇ ਅੱਛਾ ਜੀ ਮੈਂ ਬਿਜਲੀ ਵਾਲੇ ਬੁਲਾ ਲੇ ਬਿਜਲੀ ਬੋਰਡ ਵਾਲੇ ਮੈਂ ਕਹਿੰਦਾ ਵੀ ਤੁਹਾਨੂੰ ਕਿਹਨੇ ਕਹਤਾ ਵੀ 8 ਘੰਟੇਂ ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ ਤੁਸੀਂ 8 ਘੰਟੇ ਦਿਨੋ ਨਾ 8 ਘੰਟੇ ਕਹਿੰਦੇ ਹਾਂ ਜੀ ਕਿਹਨੇ ਕਹਤਾ ਵੀ 8 ਘੰਟੇਂ ਚ ਸਾਰਾ ਝੋਨਾ ਜਿਹੜਾ ਉਹ ਚ ਪਾਣੀ ਔਰ 8 ਘੰਟੇ ਚ ਵੀ 2-2 ਘੰਟੇ ਬਾਅਦ ਅੱਧੇ ਅੱਧੇ ਘੰਟੇ ਦੇ ਕੱਟ ਲਓ ਉਹਨੂੰ ਖਾਲ ਮਰ ਜਾਂਦਾ ਮੈਂ ਕਿ ਮੈਂ ਕੁਛ ਖਾਲ ਮਰਨਾ ਪਤਾ ਹੈ ਤੈਨੂੰ ਕਹਿੰਦੇ ਨਹੀਂ ਜੀ

ਮੈਂ ਕਹਿ ਕੰਮ ਕਰੋ ਤੁਸੀਂ 4 ਦਿਨਾਂ ਚ 8-8 ਘੰਟੇ ਦੇਵੋਗੇ ਬਿਜਲੀ ਉਹ ਵੀ ਕੱਟ-ਕੱਟ ਕੇ ਜ਼ਿਮੀਂਦਾਰ ਜਿਹੜਾ 4 ਦੇਨਾਂ 8-8 ਘੰਟੇ ਉਹਨੇ ਖੜਨ ਨਹੀਂ ਟਿਊਬਵੈਲ ਤੁਸੀਂ ਕੰਮ ਕਰੋ 4 ਦਿਨਾਂ ਚ ਦਿਨੇਓ 23 ਘੰਟੇ ਤੁਸੀਂ 3 ਦਿਨ 11-11 ਘੰਟੇ ਦਿਓ ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਪੱਟਾ ਤੋੜ ਕੇ ਦੂਜੇ ਦੇ ਖੇਤ ਚ ਪਾਣੀ ਪਾ ਦੂਗਾ ਵੀ ਚਲ ਬਿਜਲੀ ਹੈਗੀ ਐ ਉਹ 9 ਜਾਂ 10 ਘੰਟੇ ਮੈਂ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ 3-4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫ਼ਤੇ 'ਚ ਕਿੰਨੀ ਦਿਨ ਨੇਓ? ਕਹਿੰਦੇ 8 ਨੂੰ ਲਾ ਲਓ ਜੀ 56 8 ਤੋਂ 7 56। ਮੈਂ ਕਿਹਾ ਮੈਂ ਕਿੰਨੀ ਕਹਾਂ? ਕਹਿੰਦੇ 3 ਦਿਨਾਂ 'ਚ 33। ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫ਼ਤਾ 33 ਨਾਲ ਸਰਦਾ ਹੈ, ਇੱਕ ਪਾਸੇ 56 ਘੰਟੇ ਆ। ਨਾਲੇ ਤਾਂ 21 ਘੰਟੇ ਬਚਦੇ ਆ। ਨਾਲੇ ਉਹ ਖੁਸ਼ ਕਿ ਕਮਾਲ ਹੈ ਯਾਰ ਆਹ ਮੋਟਰ ਬੰਦ ਕਰਕੇ ਆਈਦੀ ਐ ਇੰਨੀ ਬਿਜਲੀ ਆਉਂਗੀ 8 ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਜਾ ਸਹੀ ਗੱਲ ਹੈ ਨਾ ਹਾਂ ਚਾਰ ਚਾਰ ਦਿਨਾਂ ਦੇਣਗੇ 32 ਘੰਟੇ ਮੈਂ ਮੰਗਦਾ 30 ਘੰਟੇ ਇਦਰੋਂ ਘੰਟੇ ਦਾ ਹੀ ਫਰਕ ਪਿਆ ਪਰ ਜਿਹੜੇ 3 ਦਿਨ ਉਹ ਉਹਨੇ ਨਹੀਂ ਚਲਾਉਣੀ ਉਹ ਕਿੱਥੇ ਗਏ ਫਿਰ ਐਸ ਲੈਵਲ ਤੇ ਸੋਚਦੇ ਬਿਜਲੀ ਵੀ ਬਚਾਉਣੀ ਆ ਥੱਲੋ ਪਾਣੀ ਵੀ ਬਚਾਉਣਾ ਪਰ ਤੁਹਾਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ ਤੁਹਾਡੀ ਫਸਲ ਵੀ ਚੱਕਣੀ ਆ ਦੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ ਕਹਿੰਦੇ 26 ਜਨਵਰੀ ਦੀ ਝਾਕੀ ਨਹੀਂ ਹੋ ਪੰਜਾਬ ਦੀ ਮੈਂ ਕਹਿੰਦਾ ਮਨਾ ਲੋਂਗੇ ਸਾਡੇ ਬਿਨਾ ਫਿਰ 26 ਜਨਵਰੀਆਂ 15 ਦਾ ਸਾਡੇ ਬਿਨਾ ਮਨਾ ਲੋਂਗੇ ਸਾਡੇ ਕੋਲ ਤਾਂ 90% ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ ਚ ਨੇ ਘਾਰਗਿਲ ਚ ਨੇ ਗਦਰੀ ਬਾਬਿਆਂ ਕੋਲੇ ਕਰਤਾਰ ਸਰਾਬਿਆਂ ਕੋਲੇ ਤਦ ਤੁਸੀਂ ਸਾਡੇ ਬਿਨਾ ਮਨਾ ਲਓਗੇ ਉਹੀ ਝਾਕੀਆਂ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀਆਂ ਸੀ ਨਾ ਐਵੇਂ ਡੂਮਨੇ ਚ ਡੜਾ ਮਾਰ ਲਿਆ ਉਹਨਾਂ ਨੇ ਪਹਿਲਾਂ 26 ਜਨਵਰੀ ਨੂੰ ਦਿਖਾਉਣੀਆਂ ਸੀ ਹੁਣ ਮੈਂ 10 ਬਣਾ ਰੱਖੀਆਂ ਨੇ ਪੂਰੇ ਪੰਜਾਬ ਵਿੱਚ ਫਿਰਦੀਆਂ ਨੇ ਸਾਰੇ ਪੰਜਾਬ ਨੂੰ ਦਿਖਾਉਂਗਾ ਵਿਪਾਵੇ ਸਿੰਘ ਮਾਈ ਭਾਗ ਗੋਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਚੰਦਰ ਸ਼ੇਖਰ ਆਜ਼ਾਦ ਮਹਾਰਾਜਾ ਰਣਜੀਤ ਸਿੰਘ ਜਲਿਆਂਵਾਲਾ ਬਾਗ ਦਾ ਸਾਰਾ ਦਿਖਾਉਂਗਾ ਕਰ ਲਓ ਮੇਰਾ ਕੀ ਕਰੋਗੇ ਅਸਲ ਜਨਾਬੀ ਦੂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ ਅਸੀਂ ਕਹਿੰਦੇ ਅੱਛਾ ਜੀ ਚੰਗਾ ਜੀ ਮਤਰਈਮਾ ਵਾਲਾ ਸਲੂਕ ਹੈ ਜੀ ਧੰਨਵਾਦ ਚਲੋ ਜੀ ਕਿਉਂ ਮਤਰਈਮਾ ਵਾਲਾ ਸਲੂਕ ਹੈ ਭਾਈ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਅਸੀਂ ਦਿੱਤੀਆਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਅਸੀਂ ਦੇਸ਼ ਲੈ ਕੇ ਦਿੱਤਾ ਦੇਸ਼ ਦੇ ਮਾਲਕ ਬਣ ਕੇ ਬੈਠ ਗਏ 26 ਜਨਵਰੀ ਚ ਸਾਡੀ ਝਾਕੀ ਨਹੀਂ ਹੋਊਗੀ 15 ਅਗਸਤ ਭਗਤ ਸਿੰਘ ਨਹੀਂ ਹੋਊਗਾ ਕੌਣ ਨੇ ਏ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਆ ਜਾਂ ਸਿਲੈਕਟਡ ਆ ਇਹ ਕੌਣ ਨੇ ਜਦੋਂ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ 10 ਲੱਖ ਬੰਦਾ ਮਰ ਗਿਆ ਕੌਣ ਮਰਿਆ ਸਾਡੇ ਨਾਨੇ ਨਾਨੀਆਂ ਸਾਡੇ ਦਾਦੇ ਦਾਦੀਆਂ ਸਾਡੇ ਪਰਦਾਦੇ ਇਹਨਾਂ ਦਾ ਕੋਈ ਮਰਿਆ ਨਹੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ ਅਸੀਂ ਦੇਸ਼ ਵਾਸਤੇ ਖੜਾਂਗੇ ਦੇਸ਼ ਸਾਡਾ ਇਹਨਾਂ ਦਾ ਬਸ ਚੱਲੇ ਜਾਣਗਨ ਮਨ ਚੋਂ ਪੰਜਾਬ ਕੱਢ ਦੇਣ ਇਹ ਬਿਜਨਗਨ ਮੰਚ ਵੀ ਪੰਜਾਬ ਹੈ ਇਸ ਕੋ ਨਹੀਂ ਪਾਲ ਦੋ ਹਾਂ ਵਾਲੇ ਹਾਂ ਕਾ ਨਾਂ ਵਾਲੇ ਨਾਂ ਕਾ ਚਲੋ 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 ਜੀ ਫਿਰ ਪਾਸ ਧੱਕਾ ਕਰ ਦੇ ਕਿਵੇਂ ਕਰੇ ਚੰਡੀਗੜ੍ਹ ਦੇਖੋ ਵੋਟਾ